ਅਦਾਕਾਰਾ Sunny Leone ਦਾ ਕਹਿਣਾ ਹੈ ਕਿ ਅੱਜਕੱਲ੍ਹ ਉਸ ਤੇ ਕ੍ਰਿਕਟ ਦਾ ਬੁਖਾਰ ਚੜ੍ਹ ਗਿਆ ਹੈ। ਬਾਲੀਵੁੱਡ ਅਦਾਕਾਰਾ Sunny Leone ਨੇ ਦੱਸਿਆ ਕਿ ਉਹਨਾਂ ਨੂੰ ਕ੍ਰਿਕਟ ਵੇਖਣਾ ਬੇਹੱਦ ਪਸੰਦ ਹੈ। ਸਨੀ ਨੇ ਦੱਸਿਆ ਕਿ ਉਹਨਾਂ ਨੂੰ ਖੇਡ ਮੁਕਾਬਲੇ ਵੇਖਣਾ ਅਤੇ ਖੇਡਣਾ ਬੇਹੱਦ ਪਸੰਦ ਹੈ। ਇਹ ਸਭ ਸਨੀ ਨੇ ਬਾਕਸ ਕ੍ਰਿਕਟ ਲੀਗ 'ਚ ਆਪਣੀ ਟੀਮ ਚੇਨਈ ਸਵੈਗਰਜ਼ ਨੂੰ ਉਤਾਰਦੇ ਹੋਏ ਕਿਹਾ। ਸਨੀ ਨੇ ਚੇਨਈ ਸਵੈਗਰਜ਼ ਦੀ ਟੀਮ ਨੂੰ ਬੀਤੇ ਹਫ਼ਤੇ ਖਰੀਦਿਆ। Sunny Leone ਦਾ ਫਿਲਮੀ ਸਫ਼ਰ ਇੰਨੀ ਦਿਨੀ ਉਬੜ ਖਾਬੜ ਰਸਤੇ ਤੋਂ ਗੁਜ਼ਰ ਰਿਹਾ ਹੈ। ਸਨੀ ਦੀ ਲੇਟੈਸਟ ਫਿਲਮ ਮਸਤੀ ਜ਼ਾਦੇ 'ਚ ਇਸ ਅਦਾਕਾਰਾ ਦੀ ਮਸਤੀ ਜ਼ਿਆਦਾ ਦਰਸ਼ਕਾਂ ਨੂੰ ਸਿਨੇਮਾ ਹਾਲ ਤੱਕ ਨਹੀਂ ਖਿੱਚ ਸਕੀ। ਇਸੇ ਕਾਰਨ ਹੁਣ ਸਨੀ ਦੀ ਕੋਸ਼ਿਸ਼ ਹੈ ਆਪਣੇ ਦਰਸ਼ਕਾਂ ਨੂੰ ਸਟੇਡੀਅਮ ਵੱਲ ਖਿੱਚਣ ਦੀ। ਸਨੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਸ ਦੀ ਫੇਵਰੇਟ ਖੇਡ ਫੁੱਟਬਾਲ ਹੈ ਅਤੇ ਉਹ ਬਚਪਨ ਤੋਂ ਹੀ ਫੁੱਟਬਾਲ ਖੇਡਣਾ ਅਤੇ ਵੇਖਣਾ ਪਸੰਦ ਕਰਦੀ ਹੈ। ਪਰ ਨਾਲ ਹੀ ਸਨੀ ਨੇ ਇਹ ਵੀ ਕਿਹਾ ਕਿ ਜਦ ਤੋਂ ਉਹ ਭਾਰਤ ਆਈ ਹੈ ਤਾਂ ਉਸ ਦੀ ਰੁਚੀ ਕ੍ਰਿਕਟ 'ਚ ਬਣ ਗਈ ਹੈ। ਬਾਕਸ ਕ੍ਰਿਕਟ ਲੀਗ ਦਾ ਪ੍ਰਬੰਧ ਨਿਰਮਾਤਾ ਏਕਤਾ ਕਪੂਰ ਕਰਦੀ ਹੈ ਅਤੇ ਇਸੇ ਲੀਗ 'ਚ ਆਪਣੀ ਟੀਮ ਨੂੰ ਉਤਾਰਦਿਆਂ ਸਨੀ ਨੇ ਕਿਹਾ ਕਿ ਉਹ ਕ੍ਰਿਕਟ ਦੀ ਖੇਡ ਨੂੰ ਕੁਝ ਹੀ ਸਮੇਂ ਤੋਂ ਵੇਖ ਰਹੀ ਹੈ, ਪਰ ਕੁਝ ਹੀ ਸਮੇਂ 'ਚ ਉਸ ਨੂੰ ਇਸ ਖੇਡ ਦਾ ਬੁਖਾਰ ਚੜ੍ਹ ਗਿਆ। Sunny Leone ਨੇ ਇਸ ਮੌਕੇ ਤੇ ਕਿਹਾ ਕਿ ਉਸ ਦਾ ਫੇਵਰੇਟ ਕ੍ਰਿਕਟਰ ਸਚਿਨ ਤੇਂਦੁਲਕਰ ਹੈ।
ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ A B P Sanjha।